ਭਗਵੰਤ ਮਾਨ ਨੇ ਦਿੱਲੀ ਦਫ਼ਤਰ ਵਿਖੇ ਹੋਈ ਛਾਪਾਮਾਰੀ ਦੇ ਵਿਰੋਧ 'ਚ ਭਾਜਪਾ ਤੇ ਸੀਬੀਆਈ ਤੇ ਨਿਸ਼ਾਨਾ ਸਾਧਿਆ। ਮਾਨ ਨੇ ਕਿਹਾ ਕਿ ਭਾਜਪਾ ਸਰਕਾਰ ਸੀਬੀਆਈ ਨੂੰ ਵਰਤ ਕੇ ਵਿਰੋਧੀਆਂ ਨੂੰ ਪਰੇਸ਼ਾਨ ਕਰ ਰਹੀ ਹੈ। ਉਹਨਾਂ ਕਿਹਾ ਕਿ ਸੀਬੀਆਈ ਨੇ ਕੇਜਰੀਵਾਲ ਦੇ ਦਿੱਲੀ ਦਫ਼ਤਰ ਵਿਖੇ ਛਾਪਾ ਮਾਰ ਕੇ ਖੁਦ ਨੂੰ ਕੇਂਦਰ ਸਰਕਾਰ ਦਾ ਤੋਤਾ ਸਾਬਿਤ ਕਰ ਦਿੱਤਾ ਹੈ।
ਸੀਬੀਆਈ ਬਾਰੇ ਪਹਿਲਾਂ ਮਾਨਯੋਗ ਸੁਪਰੀਮ ਕੋਰਟ ਨੇ ਅ, ਇਹ ਗੱਲ ਕਹੀ ਸੀ ਕਿ ਸੀਬੀਆਈ ਸੱਤਾਧਾਰੀ ਪਾਰਟੀ ਦਾ ਤੋਤਾ ਹੈ। ਸੋ ਜਿਹਦਾ ਵੀ ਪਿੰਜਰਾ ਹੁੰਦਾ, ਤੋਤਾ ਉਸੇ ਦੀ ਚੋਰੀ ਖਾਂਦਾ ਹੈ। ਇਸ ਤੋਂ ਪਹਿਲਾਂ ਵੀ ਸੀਬੀਆਈ ਦਾ ਮਿਸਯੂਜ਼ ਜਿਹੜਾ ਹੈ, ਉਹ ਹੁੰਦਾ ਰਿਹਾ ਹੈ। ਤੇ ਔਰ ਮੈਨੂੰ ਸਮਝ ਇਹ ਨਹੀਂ ਆਉਂਦੀ ਕਿ ਸੀਬੀਆਈ ਹਿਮਾਚਲ ਦੇ ਮੁੱਖ ਮੰਤਰੀ ਵੀਰਭੱਦਰ ਸਿੰਘ ਦੇ ਬੇਟੀ ਦੀ ਸ਼ਾਦੀ 'ਚ ਅ, ਛਾਪਾ ਮਾਰਦੀ ਹੈ। ਸੀਬੀਆਈ ਬੰਗਾਲ ਦੇ ਵਿੱਚ ਅ, ਜਿਹੜਾ ਸ਼ਾਰਦਾ ਚਿੱਟ ਫੰਡ ਵਾਲੇ ਕੇਸ ਦੇ ਵਿੱਚ ਬੜੀ ਜਲਦੀ ਐਕਸ਼ਨ ਲੈ ਕੇ ਟੀਐਮਸੀ ਦੇ ਜਿਹੜੇ ਮੈਂਬਰਾਂ ਤੇ ਛਾਪਾ ਮਾਰਦੀ ਹੈ। ਸੀਬੀਆਈ ਜਿਹੜੀ ਹੈ ਉਹ ਅਰਵਿੰਦ ਕੇਜਰੀਵਾਲ ਦੇ ਦਫ਼ਤਰ 'ਚ ਅਰਲੀ ਮਾਰਨਿੰਗ ਛਾਪਾ ਮਾਰਦੀ ਹੈ, ਜਿਵੇਂ ਕੋਈ ਚੋਰਾਂ ਵਾਂਗੂ ਅ, ਜਾਂ ਕੋਈ ਉਹਨਾਂ ਨੂੰ ਕੋਈ ਡਾਕੂ ਲੱਭਿਆ ਹੋਵੇ। ਤੇ ਸੀਬੀਆਈ ਵਿਆਪਮ ਘੁਟਾਲੇ ਵਾਸਤੇ ਅ, ਸ਼ਿਵਰਾਜ ਚੌਹਾਨ ਦੇ ਦਫ਼ਤਰ ਜਾਂ ਘਰ 'ਚ ਕਿਉਂ ਨਹੀਂ ਛਾਪਾ ਮਾਰਦੀ? ਸੀਬੀਆਈ ਵਸੁੰਧਰਾ ਰਾਜੇ ਸਿੰਧੀਆ ਦੇ ਦਫ਼ਤਰ 'ਚ ਕਿਉਂ ਨਹੀਂ ਛਾਪਾ ਮਾਰਦੀ? ਸੀਬੀਆਈ ਲਲਿਤ ਗੇਟ ਦੀ ਮੁੱਖ ਦੋਸ਼ੀ ਜਿਹੜੀ ਹੈ, ਅ, ਜਿਹਦਾ ਨਾਮ ਆਉਂਦਾ ਹੈ ਸੁਸ਼ਮਾ ਸਵਰਾਜ, ਉਹਦੇ ਘਰ ਤੇ ਕਿਉਂ ਨਹੀਂ ਛਾਪਾ ਮਾਰਦੀ? ਸੋ ਸੀਬੀਆਈ ਜਿਹੜੀ ਹੈ, ਇਹਨੂੰ ਇੱਕ ਅ, ਲੁਕਵੇਂ ਹਥਿਆਰ ਦੇ ਤੌਰ ਤੇ ਸਰਕਾਰਾਂ ਵਰਤਦੀਆਂ ਨੇ। ਦਿੱਲੀ ਦੇ ਵਿੱਚ ਵੀ ਇਹਨਾਂ ਨੇ ਹੁਣ ਇਦਾਂ ਹੀ ਕੀਤਾ ਤੇ ਕੋਈ ਗੱਲ ਨਹੀਂ, ਕਰ ਲੈਣ। ਇਹਨਾਂ ਕੋਲੇ ਘਬਰਾਏ ਹੋਏ ਨੇ ਕਿਉਂਕਿ ਦਿੱਲੀ ਤੇ ਬਿਹਾਰ ਦੇ ਵਿੱਚ ਲੋਕਾਂ ਨੇ ਇਹ ਸ਼ੀਸ਼ਾ ਦਿਖਾਤਾ ਬੀਜੇਪੀ ਨੂੰ ਕਿ ਇਸ ਤਰ੍ਹਾਂ ਬੋਲੀ ਲਾ ਕੇ ਲੱਖ ਇੱਕ ਲੱਖ ਕਰੋੜ, ਸਵਾ ਲੱਖ ਕਰੋੜ ਦੇ ਦੂੰ, ਇਸ ਇਸ ਤਰ੍ਹਾਂ ਬੋਲੀ ਲਾ ਕੇ ਤੁਸੀਂ ਲੋਕਾਂ ਦੇ ਦਿਲ ਨਹੀਂ ਜਿੱਤ ਸਕਦੇ। ਅ, ਇਸ ਗੱਲ ਦਾ ਮੈਂ ਪਾਰਲੀਮੈਂਟ ਦੇ ਵਿੱਚ ਕੱਲ੍ਹ ਨੂੰ ਇਸ ਮਾਮਲੇ ਦੇ ਵਿੱਚ ਅਸੀਂ ਸਾਰੀਆਂ ਪਾਰਟੀਆਂ ਮਿਲ ਕੇ ਵਿਰੋਧ ਕਰਾਂਗੇ ਕਿ ਪੋਲੀਟੀਕਲ ਵੈਂਡੇਟਾ ਜਿਹੜਾ ਬੰਦ ਕਰੋ ਔਰ ਸੀਬੀਆਈ ਦਾ ਜਿਹੜਾ ਸੀਬੀਆਈ ਨੂੰ ਤੋਤੇ ਦੀ ਤਰ੍ਹਾਂ ਵਰਤਣਾ ਜਿਹੜਾ ਉਹ ਬੰਦ ਕਰੋ।
ਸੰਗਰੂਰ ਤੋਂ ਜਗਤਾਰ ਬਾਵਾ ਦੀ ਰਿਪੋਰਟ, ਪਹਿਰੇਦਾਰ ਟੀਵੀ।